आशिका जैन डिप्टी कमिश्नर होशालपुर मैं होशालपुर निवासियों ਨੂੰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਲਗਾਤਾਰ ਇੰਡੀਅਨ 에ਅਰਫੋਰਸ ਅਤੇ ਆਧਮੀ ਨਾਲ ਤਾਲਮਿਲ ਬਣਾਇਆ ਹੋਇਆ ਹੈ ਔਰ ਸਥਿਤੀ ਤੇ ਅਸੀਂ ਲਗਾਤਾਰ ਨਜ਼ਰ ਬਣਾਈ ਰੱਖੀ ਹੋਈ ਹੈ ਅ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹ ਰਹੀ ਹਾਂ ਕਿ ਤੁਹਾਨੂੰ ਅਪੀਲ ਕਰਨਾ ਚਾਹ ਰਹੀ ਹਾਂ ਕਿ ਅਸੀਂ ਦਿਨ-ਵੇਲੇ ਵੀ ਥੋੜੇ ਜਿਹੇ ਇhtiyat ਵਰਤੀ ਜਿਵੇਂ ਕਿ ਜਿੱਥੇ ਜਾਣਾ ਜ਼ਰੂਰੀ ਨਹੀਂ ਹੈ ਅਸੀਂ ਬਾਹਰ ਜਾਣਾ ਅਵੋਇਡ करिए ਜਿਆਦਾ ਤੋਂ ਜਿਆਦਾ ਹੋ ਸਕੇ ਤਾਂ ਇਨਡੋਰ ਰਹੇ ਆਪਣੇ ਘਰ ਰਹੀਏ ਗਲਾਸ ਦੀ ਵਿੰਡੋਜ਼ ਕੰਚ ਦੇ ਖਿੜਕੀਆਂ ਤੋਂ ਜਿੰਨਾ ਹੋ ਸਕੇ ਦੂਰ ਰਹੀਏ ਔਰ ਸਾਮਾਨੇ ਹਾਲਾਤ ਦੇ ਵਿੱਚ ਵੀ ਇਹ ਇਤਿਹਾਰ ਵਰਤੀ ਇਸ ਦੇ ਨਾਲ ਹੀ ਜਿਹੜੇ ਫੰਕਸ਼ਨਸ ਜਾਂ ਗੈਦਰਿੰਗਸ ਕੰਗਰੀਗੇਸ਼ਨਸ ਪਰ ਲੋਕ ਸੋਸ਼ਲ ਫੰਕਸ਼ਨਸ ਹੈ ਜਾਂ ਕੋਈ ਰਿਲੀਜੀਅਸ ਗੈਦਰਿੰਗਸ ਹੈ ਉਹਨਾਂ ਨੂੰ ਵੀ ਜਿੱਥੇ ਤੱਕ ਹੋ ਸਕੇ ਅਵੋਇਡ ਕਰੀਏ ਜਾਂ ਛੋਟਾ ਕਰੀਏ ਤਾਂ ਕਿ ਕਿਸੇ ਤਰ੍ਹਾਂ ਦਾ ਇਕੱਠ ਮੈਕਸਿਮਮ ਅਵੋਇਡ ਕੀਤਾ ਜਾ ਸਕੇ ਜਿਵੇਂ ਅਸੀਂ ਰਾਤ ਨੂੰ ਕੱਲ ਰਾਤ ਦੇਖਿਆ ਅਸੀਂ ਇੰਡੀਅਨ ਨੇਵਲ ਫੋਰਸ ਦੇ ਇੰਡੀਕੇਸ਼ਨ ਤੇ ਇੱਕ ਬਲੈਕਆਊਟ ਵੀ ਅਨਾਉਂਸ ਕੀਤਾ ਸੀ ਉਦੋਂ ਜਿਹੜੇ ਫੰਕਸ਼ਨਸ ਚੱਲਦੇ ਸੀ ਉਹਨਾਂ ਨੂੰ ਜੇ ਕੋਈ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਤੇ ਅੱਜ ਅਸੀਂ ਮੈਰਿਜ ਪੈਲੈਸਿਸ ਨੂੰ ਹੋਟੈਲਸ ਨੂੰ ਬੈਂਕਟ ਰੂਮਸ ਨੂੰ ਇਹ ਫੀਲ ਕਰਦੇ ਹਾਂ ਕਿ ਆਪਣੀ ਬੁਕਿੰਗਸ ਤੇ ਉਹਨਾਂ ਦੇ ਜਿਹੜੇ ਮਾਲਕ ਹਨ ਉਹ ਆਪਦੇ ਕਸਟਮਰਸ ਦੇ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਵੀ ਅਵੇਅਰ ਕਰਨ ਜਾਗਰੂਕ ਕਰਨ ਕਿ ਜਿੱਥੇ ਤੱਕ ਹੋ ਸਕੇ ਗੈਦਰਿੰਗ ਨੂੰ ਅਵੋਇਡ ਕੀਤਾ ਜਾਵੇ ਜਾਂ ਛੋਟਾ ਕੀਤਾ ਜਾਵੇ ਇਸ ਦੇ ਨਾਲ ਹੀ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰਦੀ ਕਿ ਪ੍ਰਸ਼ਾਸਨ ਪੂਰੀ ਤਰ੍ਹਾਂ ਅ ਮੁਸਤੈਦ ਅਸੀਂ ਪੂਰੀ ਤਰ੍ਹਾਂ ਨਾਲ ਤਿਆਰੀ ਕਰ ਰਹੇ ਹਾਂ ਕਿਸੇ ਤਰ੍ਹਾਂ ਦੀ ਰਾਸ਼ਨ ਜਾਂ ਗੈਸ ਅ ਰਸੋਈ ਦੀ ਗੈਸ ਜਾਂ ਹੋਰ ਕਿਸੇ ਤਰ੍ਹਾਂ ਦੇ ਸਮਾਨ ਦੀ ਕਿਸੇ ਤਰ੍ਹਾਂ ਦੀ ਸ਼ਾਰਟੇਜ ਸਾਡੇ ਕੋਲ ਨਹੀਂ ਹੈ ਤਾਂ ਕੋਈ ਪੈਨਿਕ ਜਾਂ ਘਬਰਾਉਣ ਵਾਲੀ ਗੱਲ ਵੀ ਹੈ ਨਹੀਂ ਲੇਕਿਨ ਐਟ ਦ ਸੇਮ ਟਾਈਮ ਪ੍ਰੇਪਰੇਸ਼ਨ ਕਰਨ ਲਈ ਅਸੀਂ ਸਿਵਲ ਡਿਫੈਂਸ ਦੀ এনਰੋਲਮੈਂਟ ਹਰ ਐਸਡੀਐਮ ਦਫਤਰ ਦੇ ਵਿੱਚ ਸ਼ੁਰੂ ਕਰ ਦਿੱਤੀ ਹੈ ਤੁਹਾਨੂੰ ਬਹੁਤ ਛੇਤੀ ਅਸੀਂ ਐਸਡੀਐਮ ਲੈਵਲ ਤੇ ਐਡਰੈਸ ਅਤੇ ਫੋਨ ਨੰਬਰ ਜੀ ਤੁਹਾਡੇ ਨਾਲ ਸਾਂਝੇ ਕਰਾਂਗੇ ਜਿੱਥੇ ਐਨਜੀਓ ਸਿਵਲ ਸੁਸਾਇਟੀ ਮੈਂਬਰਸ ਐਨਸੀਸੀ ਕਾਲਜ ਤੇ ਸਕੂਲਾਂ ਦੇ ਬੱਚੇ ਜਾ ਕੇ ਆਦੀ এনਰੋਲਮੈਂਟ ਕਰਕੇ ਵੱਖ-ਵੱਖ ਤਰ੍ਹਾਂ ਦੀਆਂ ਸਰਵਿਸਿਜ਼ ਦੀਆਂ ਟ੍ਰੇਨਿੰਗ ਵੀ ਲੈ ਸਕਦੇ ਆ ਤਾਂ ਕਿ बेहतर तरीके तैयार ताकि अभी किसी भी तरह की स्थिति का सामना कर सकी फिर एक बार प्रशासन का हमेशा साथ देने लाई बहुत बहुत धनबाद और अगे भी इस तरह के साथ की सहयोग दहयोग उमीद कर दे हिंदी